ਇੰਦਰਜੀਤ ਵੀਰ, ਪਹਿਲਾਂ ਤਾਂ ਸੀਜ਼ਨ ਸਮਾਪਤ ਹੋ ਗਿਆ, ਇੱਕ ਫਾਈਨਲ ਮੈਚ ਰਹਿ ਗਿਆ ਆਹ ਸੀਜ਼ਨ ਦਾ ਦੋ ਹਜ਼ਾਰ ਪੱਚੀ, ਤੇ ਕਿਵੇਂ ਦੇਖਦੇ ਸੀਜ਼ਨ ਕਿਵੇਂ ਰਿਹਾ ਤੁਹਾਡੇ ਲਈ?
ਆ ਸੀਜ਼ਨ ਭਾਈ ਬਹੁਤ ਵਧੀਆ ਰਿਹਾ ਵਾ ਤੇ ਬਹੁਤ ਵਧੀਆ ਰਿਹਾ। ਮੈਨੂੰ ਲੱਗਾ ਨਹੀਂ ਮੈਂ ਇੰਨਾ ਵਧੀਆ ਖੇਡ ਪਾਉਂਗਾ, ਪਰ ਮਹਾਰਾਜ ਦੀ ਬੜੀ ਕਿਰਪਾ ਰਹੀ। ਹਾਂਜੀ ਹਾਂਜੀ ਹਾਂਜੀ।
ਹੁਣ ਕਿਵੇਂ ਜਦੋਂ ਅਨਾਉਂਸ ਹੋਇਆ ਵੀ ਅੱਜ ਲਾਸਟ ਉਹ ਮੈਚ ਖੇਡਿਆ ਗਿਆ ਤੁਹਾਡੀ ਜ਼ਿੰਦਗੀ ਦਾ, ਤੁਸੀਂ ਕਿਹਾ ਵੀ ਇਹ ਤੋਂ ਬਾਅਦ ਹੁਣ ਕਬੱਡੀ ਤੋਂ ਸੰਨਿਆਸ ਵਾਲੀ ਗੱਲ ਕਰੀ ਆ, ਤੇ ਕਿਵੇਂ ਦੇਖਦੇ ਆ ਸਫ਼ਰ ਜ਼ਿੰਦਗੀ ਦਾ, ਵਧੀਆ ਰਿਹਾ ਕਬੱਡੀ ਵਾਲਾ?
ਹਾਂਜੀ ਭਾਈ, ਬਹੁਤ ਵਧੀਆ ਰਿਹਾ ਕਬੱਡੀ ਦਾ ਸਫ਼ਰ। ਤੇ ਚਲੋ ਕਿਸੇ ਨਾ ਕਿਸੇ ਦਿਨ ਤਾਂ ਹਰ ਇੱਕ ਬੰਦੇ ਨੇ ਛੱਡਣੀ ਆ, ਪਰ ਹੁਣ ਆਪਣਾ ਵੀ ਦੇਖਣਾ ਗਾਂਹ, ਮਤਲਬ ਵੀ ਮੇਰੀ ਇੰਜਰੀਜ਼ ਵੀ ਆ ਹਨਾ, ਚਲ ਪਰਿਵਾਰ ਵੀ ਦੇਖਣਾ ਵਾ। ਜੇ ਮੈਂ ਇਦਾਂ ਇੱਦਾਂ ਖੇਡਦਾ ਰਿਹਾ ਹਨਾ, ਫਿਰ ਮੈਂ ਆਪਣੇ ਪਰਿਵਾਰ ਲਈ ਨਹੀਂ ਕੁਝ ਕਰ ਪਾਉਂਗਾ, ਤੇ ਸਾਰਾ ਕੁਝ ਦੇਖਣਾ ਪੈਣਾ ਭਾਜੀ ਹੁਣ ਅੱਗੇ। ਹਾਂ,
ਪਰ ਜਿਵੇਂ ਖੇਡੀ ਹੋਈ ਕਬੱਡੀ, ਜੇ ਕਬੱਡੀ ਦੇ ਬਦੌਲਤ ਅੱਜ ਅਮਰੀਕਾ ਦੁਨੀਆ ਦਾ ਉਹ ਮੁਲਕ, ਉੱਥੇ ਆ ਕੇ ਬੈਠ ਗਏ ਆ, ਸੈੱਟ ਹੋ ਗਈ ਆ ਗੱਡੀ ਲੀਹ ਤੇ ਆ, ਹਨਾ?
ਹਾਂਜੀ ਹਾਂਜੀ ਭਾਜੀ, ਇਹ ਵੱਡੀ ਗੱਲ ਆ। ਚਲੋ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਹਨਾ, ਚੱਲ ਇੱਥੇ ਆ ਗਏ ਹਨਾ। ਚਲੋ ਆਪਣੀ ਔਕਾਤ ਨਹੀਂ ਹੈਗੀ ਸੀ ਇੱਥੇ ਆਉਣਾ ਹਨਾ, ਤੇ ਬੜੀ ਮਹਾਰਾਜ ਨੇ ਕਿਰਪਾ ਕੀਤੀ, ਇੱਥੇ ਆਏ ਆ। ਪਰਿਵਾਰ ਨੂੰ ਚੱਲ ਅੱਜ ਆਪਣੇ ਪਰਿਵਾਰ ਨੂੰ ਸੁੱਖ ਦੇਈਦਾ, ਮਾਂ ਪਿਓ ਦੀਆਂ ਰੀਝਾਂ ਪੂਰੀਆਂ ਕੀਤੀਆਂ ਹਨਾ, ਚੱਲ ਭੈਣਾਂ ਦੇ ਵਿਆਹ ਕੀਤੇ, ਬੜੀ ਵੱਡੀ ਗੱਲ ਆ ਭਾਜੀ ਇੱਥੇ ਆਏ ਹਨਾ। ਤੇ ਚਲੋ ਜੇ ਪ੍ਰਮਾਤਮਾ ਨੇ ਮੌਕਾ ਦਿੱਤਾ ਵਾ, ਚਲੋ ਇੱਥੇ ਕੰਮ ਹੁਣ ਕਰੀ ਜਾਂਦੇ ਆ, ਤੇ ਹੁਣ ਥੋੜਾ ਜਿਹਾ ਕੰਮ ਵੱਲ ਜ਼ਿਆਦਾ ਫੋਕਸ ਕਰਾਂਗੇ ਤੇ ਪਰਿਵਾਰ ਨੂੰ ਹੋਰ ਸੌਖਾ ਕਰ ਦਈਏ ਥੋੜਾ ਜਿਹਾ ਹਨਾ। ਹਾਂ,
ਮੈਂ ਚਾਹੂੰਗਾ ਵੀ ਭਾਵੇਂ ਕਬੱਡੀ ਤੋਂ ਤੁਸੀਂ ਹਟ ਗਏ ਆ, ਪਰ ਜਿਵੇਂ ਹੁਣ ਸਾਡੇ ਵੈਟਰਨ ਖਿਡਾਰੀ ਆ, ਪੁਰਾਣੇ ਖਿਡਾਰੀ ਆ, ਉਹ ਆਉਂਦੇ ਰਹਿੰਦੇ ਆ, ਜੁੜੇ ਰਹਿੰਦੇ ਗਰਾਊਂਡ ਦੇ ਨਾਲ। ਮੈਂ ਚਾਹੂੰਗਾ ਵੀ ਆਉਂਦੇ ਰਹੋ, ਭਾਵੇਂ ਦੇਖਣ ਆ ਜਾ ਕਰੋ ਮੈਚ ਤੇ ਆਉਂਦੇ ਹੀ ਰਹਿਣਾ ਤੁਸੀਂ, ਇਦਾਂ ਦਿਲ ਨਹੀਂ ਹਾਰਨਾ ਯਾਰ ਵੀ ਘਰੇ ਹੀ ਬਹਿ ਜਾਈਏ ਜਮਾਂ ਹੀ।
ਨਾ ਨਾ ਭਾਜੀ, ਮੈਂ ਤਾਂ ਸਗੋਂ ਮੇਰਾ ਤਾਂ ਨਹੀਂ ਵੀ ਮੈਚ ਹੁੰਦਾ, ਮੈਂ ਪਲੇਅਰਾਂ ਕੋਲੇ ਆ ਜਾਂਦਾ, ਪਾਣੀ ਪਿਆਉਣਾ, ਇਦਾਂ ਭੱਜਾ ਫਿਰਦਾ, ਮੈਨੂੰ ਬਹੁਤ ਸਕੂਨ ਮਿਲਦਾ। ਤੇ ਬਾਕੀ ਇਹ ਵੀ ਕਬੱਡੀ ਦੇ ਗਰਾਊਂਡ ਤਾਂ ਕਦੀ ਛੱਡੇ ਨਹੀਂ ਜਾਂਦੇ, ਆਵਾਂਗੇ ਤਾਂ ਜ਼ਰੂਰ। ਤੇ ਬਾਕੀ ਹਾਂਜੀ ਹਾਂਜੀ।